ਕਿਸਾਨੀ ਸੰਘਰਸ਼ ਦੇ ਸਮਰਥਨ ਵਿੱਚ ਰੱਖੀ ਗਈ ਭੁੱਖ ਹੜਤਾਲ। ਫਿਲੌਰ ਸਤਲੁਜ ਦਰਿਆ ਕੰਢੇ ਟੋਲ ਪਲਾਜ਼ੇ ਤੇ ਜੋ ਪਿਛਲੇ ਤੇਈ ਦਿਨਾਂ ਤੋਂ ਕਿਸਾਨ ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਤੇ ਬੈਠੇ ਹਨ, ਅੱਜ ਉਹਨਾਂ ਦੀ ਕਾਮਯਾਬੀ ਲਈ ਦੋ ਘੰਟੇ ਦੀ ਭੁੱਖ ਹੜਤਾਲ ਰੱਖੀ ਗਈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂ ਕਾਮਰੇਡ ਸਰਵਣ ਸਿੰਘ ਅਕਲਪੁਰੀ ਫਿਲੌਰ ਅਤੇ ਕਮਲਜੀਤ ਸਿੰਘ ਨੇ ਦੱਸਿਆ ਕਿ ਕੱਲ੍ਹ ਤੋਂ ਪੰਜ ਪੰਜ ਕਿਸਾਨ ਭੁੱਖ ਹੜਤਾਲ ਤੇ ਚੌਵੀ ਘੰਟੇ ਲਈ ਹਰ ਰੋਜ਼ ਬੈਠਿਆ ਕਰਨਗੇ। ਅੱਜ ਦੀ ਹੜਤਾਲ ਵਿੱਚ ਤਿੰਨ ਸੌ ਤੋਂ ਵੱਧ ਕਿਸਾਨਾਂ, ਬੀਬੀਆਂ, ਨੌਜਵਾਨ ਅਤੇ ਹਿਮਾਇਤੀਆਂ ਨੇ ਭਾਗ ਲਿਆ ਅਤੇ ਕਿਹਾ ਕਿ ਕਿਸਾਨਾਂ ਦੀ ਜਿੱਤ ਬਿਲਕੁਲ ਨੇੜੇ ਆ ਗਈ ਹੈ, ਘਬਰਾਉਣ ਦੀ ਜ਼ਰੂਰਤ ਨਹੀਂ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇਹ ਖਾਸ ਰਿਪੋਰਟ।
ਅਜੀਤ ਸਿੰਘ ਕਾ ਸਿੰਘ ਕਾਦੀਆਂ ਜ਼ਿਲ੍ਹਾ ਯੂਨੀਅਨ ਦੇ ਸੈਕਟਰੀ ਹੈ ਜੀ। ਅੱਜ ਅਸੀਂ ਇੱਥੇ ਜਿਹੜਾ ਟੋਲ ਪਲਾਜ਼ੇ ਪਿਛਲਾ ਸਾਡੇ ਅਕਤੂਬਰ ਮਹੀਨੇ ਦਾ ਧਰਨਾ ਚੱਲ ਰਿਹਾ ਹੈ, ਅੱਜ ਉਹ ਤਿੰਨ ਮਹੀਨੇ ਪੂਰੇ ਹੋਣ ਤੇ ਆ ਗਿਆ ਹੈ। ਔਰ ਇੱਥੇ ਅੱਜ ਕਿਸਾਨ ਦਿਵਸ ਦੇ ਵਾਲੇ ਦਿਨ ਅਸੀਂ ਅੱਜ ਇੱਥੇ ਦੋ ਘੰਟੇ ਦਾ ਭੁੱਖ ਹੜਤਾਲ ਤੇ ਰੱਖੀ ਹੈ ਜੀ, ਕਿਉਂਕਿ ਅੱਜ ਜਿਹੜਾ ਕਿਸਾਨ ਦਿਵਸ ਨੂੰ ਸਮਰਪਿਤ ਅਸੀਂ ਦਿਨ ਇੱਥੇ ਬੈਠ ਕੇ ਮਨਾ ਰਹੇ ਹਾਂ ਔਰ ਸਰਕਾਰ ਪ੍ਰਤੀ ਰੋਸ ਪ੍ਰਗਟ ਕਰ ਰਹੇ ਹਾਂ ਕਿ ਜਿਹੜਾ ਸਾਡਾ ਪਿਛਲੇ ਤਿੰਨ ਮਹੀਨੇ ਸੰਘਰਸ਼ ਚੱਲ ਰਿਹਾ ਆ, ਸਰਕਾਰ ਉਹਨੂੰ ਅਣਗੌਲਿਆਂ ਕਰ ਰਹੀ ਆ। ਜਿਹੜੇ ਸਾਡੇ ਹੱਕ ਸਾਨੂੰ ਮਿਲਣੇ ਚਾਹੀਦੇ, ਸਰਕਾਰ ਵੱਲੋਂ ਸਾਨੂੰ ਹੱਕ ਨਹੀਂ ਦਿੱਤੇ ਗਏ। ਇਹ ਜਿਹੜਾ ਸਾਡੀ ਭੁੱਖ ਹੜਤਾਲ ਆ, ਅੱਜ ਦੋ ਘੰਟੇ ਦੀ ਆ ਔਰ ਕੱਲ੍ਹ ਤੋਂ ਲਗਾਤਾਰ ਚੌਵੀ ਘੰਟੇ ਸਾਡੇ ਪੰਜ ਪੰਜ ਮੈਂਬਰ ਜਿਹੜੇ ਆ ਉਹ ਲਗਾਤਾਰ ਇੱਥੇ ਭੁੱਖ ਹੜਤਾਲ ਤੇ ਬੈਠਿਆ ਕਰਨਗੇ। ਔਰ ਦਿੱਲੀ ਦੇ ਵਿੱਚ ਵੀ ਸਾਡੇ ਜਿਹੜੇ ਜਿਹੜੇ ਸਾਂਝਾ ਮੋਰਚੇ ਸੰਘਰਸ਼ੀ ਇੰਡੀਆ ਲੈਵਲ ਦੀ, ਭਾਰਤ ਲੈਵਲ ਦੀ ਪੂਰੀ ਸਟੇਜ ਆ, ਉੱਥੇ ਸਾਡੇ ਰੋਜ਼ ਦੇ ਗਿਆਰਾਂ ਮੈਂਬਰ ਜਿਹੜੇ ਚੌਵੀ ਘੰਟੇ ਵਾਸਤੇ ਉਹ ਭੁੱਖ ਹੜਤਾਲ ਤੇ ਬੈਠਦੇ ਆ ਔਰ ਇੱਥੇ ਵੀ ਉਹਨਾਂ ਲਗਾਤਾਰ ਬੈਠਾ।
ਅਸੀਂ ਲਗਾਤਾਰ ਕਿਸਾਨ ਧਰਨੇ 'ਚ ਬੈਠੇ ਹਾਂ। ਸਾਡਾ ਜਿਹੜਾ ਅੰਦੋਲਨ ਹੈ ਉਹ ਚੱਲ ਰਿਹਾ ਔਰ ਉਸ ਉਸ ਅੰਦੋਲਨ ਦੇ ਬਾਰੇ ਸਾਡਾ ਵਿਸ਼ਵਾਸ ਹੈ ਕਿ ਅਸੀਂ ਅੰਦੋਲਨ ਜਿੱਤ ਕੇ ਹਟਾਂਗੇ। ਮੋਦੀ ਇਹ ਸਮਝਦਾ ਕਿ ਮੈਨੂੰ ਕੋਈ ਹਰਾਉਣ ਹਰਾਉਣ ਵਾਲਾ ਨਹੀਂ, ਲੇਕਿਨ ਅਸੀਂ ਉਹਨੂੰ ਇਹ ਦੱਸਣਾ ਚਾਹੁੰਦੇ ਕਿ ਜਨਤਾ ਜਿਹੜੀ ਹੈ ਇਹ ਉੱਠ ਚੁੱਕੀ ਆ। ਮੋਦੀ ਸਾਹਿਬ ਤੁਹਾਨੂੰ ਹਰਾ ਕੇ ਹੀ ਹਟਾਂਗੇ। ਜਿਸ ਤਰ੍ਹਾਂ ਮੋਦੀ ਸਾਹਿਬ ਨੇ ਇੱਕ ਦਿਨ ਗੁਰੂ ਨਾਨਕ ਦੇਵ ਜੀ ਬਾਣੀ ਦਾ ਸ਼ਲੋਕ ਪੜ੍ਹਿਆ, ਜਿਹੜਾ ਕਿ ਰਕਾਬਗੰਜ ਦੇ ਗੁਰਦੁਆਰੇ ਵਿੱਚ ਕਿਹਾ ਸੀ, ਜਬ ਲਗ ਨਾਨਕ ਜਬ ਲਗ ਦੁਨੀਆ ਰਹੀਏ, ਕਿਛ ਸੁਣੀਏ ਕੁਛ ਕਹੀਏ। ਲੇਕਿਨ ਮੋਦੀ ਸਾਹਿਬ ਨੂੰ ਅਸੀਂ ਪੁੱਛਦੇ ਹਾਂ ਵੀ ਤੂੰ ਸੁਣਾਉਣ ਦੀ ਗੱਲ ਕਰਦਾ, ਆਪਣੇ ਸੁਣਨ ਦਾ ਕਿਸੇ ਦੇ ਕੋਲੋਂ ਵੀ ਸੁਣ ਲਓ। ਕਿਸਾਨ ਬੈਠੇ ਆ ਦਰਵਾ ਉੱਥੇ ਦਿੱਲੀ ਦੇ ਦਰਵਾਜ਼ਿਆਂ ਦੇ ਉੱਤੇ ਜਾ ਕੇ, ਤੁਸੀਂ ਉਹਨਾਂ ਦੀ ਗੱਲ ਸੁਣਦੇ ਨਹੀਂ। ਜਿਹੜਾ ਸੰਵਾਦ ਦੀ ਗੱਲ ਕਰਦਾ, ਸੰਵਾਦ ਦਾ ਮਤਲਬ ਇਹ ਹੁੰਦਾ ਕੁਛ ਸੁਣੋ, ਕੁਛ ਕਹੋ, ਆਪਸ ਵਿੱਚ ਵਿਚਾਰ ਵਟਾਂਦਰਾ ਕਰੋ। ਮੋਦੀ ਸਾਹਿਬ ਨੇ ਤਾਂ ਜਿੱਦਣ ਦੇ ਪ੍ਰਾਈਮ ਮਿਨਿਸਟਰ ਬਣੇ ਆ, ਉਹਨਾਂ ਨੇ ਅੱਜ ਤੱਕ ਕਿਸੇ ਨਾਲ ਸੰਵਾਦ ਨਹੀਂ ਨਹੀਂ ਕੀਤਾ। ਤੁਸੀਂ ਪੱਤਰ ਪ੍ਰੇਰਕ ਆ, ਮੈਨੂੰ ਇੱਕ ਵਾਰੀ ਵੀ ਦੱਸ ਦਿਓ, ਪ੍ਰਾਈਮ ਮਿਨਿਸਟਰ ਸਾਹਿਬ ਨੇ ਅੱਜ ਤੱਕ ਕੋਈ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ? ਜਦ ਦਾ ਪ੍ਰਾਈਮ ਮਿਨਿਸਟਰ ਬਣਿਆ, ਉਹਨੇ ਅੱਜ ਤੱਕ ਪ੍ਰੈਸ ਕਾਨਫਰੰਸ ਨਹੀਂ ਕੀਤੀ। ਉਹਨੂੰ ਪਤਾ ਵੀ ਪ੍ਰੈਸ ਵਾਲੇ ਨੇ ਕੋਈ ਸਵਾਲ ਪੁੱਛ ਲਿਆ ਤੇ ਕਿਹੜਾ ਜਵਾਬ ਦਊ।
ਮੇਰਾ ਨਾਮ ਮੱਖਣ ਸਿੰਘ ਕੰਦੋਲਾ, ਸਕੱਤਰ ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਜਲੰਧਰ। ਅੱਜ ਅਸੀਂ ਸੰਕੇਤਕ ਭੁੱਖ ਹੜਤਾਲ ਤੇ ਬੈਠੇ ਹਾਂ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ, ਔਰ ਅੱਜ ਕਿਸਾਨ ਦਿਵਸ ਆ। ਅਸੀਂ ਬਾਬਾ ਬੰਦਾ ਸਿੰਘ ਬਹਾਦਰ, ਚਾਚਾ ਅਜੀਤ ਸਿੰਘ ਨੂੰ ਯਾਦ ਕਰਦੇ ਪੱਚੀ ਔਰ ਛੱਬੀ ਤਰੀਕ ਨੂੰ ਸਾਹਿਬਜ਼ਾਦਿਆਂ ਦਾ ਜੋ ਸ਼ਹੀਦੀ ਦਿਹਾੜਾ ਆ ਰਿਹਾ, ਅਸੀਂ ਸਮੂਹ ਲੋਕ ਇਕੱਠੇ ਹੋ ਕੇ ਫਤਿਹਗੜ੍ਹ ਸਾਹਿਬ ਜਾ ਕੇ ਨਤਮਸਤਕ ਹੋਵਾਂਗੇ। ਉਸ ਤੋਂ ਬਾਅਦ ਵੱਡੀ ਗਿਣਤੀ ਵਿੱਚ ਅਸੀਂ ਦਿੱਲੀ ਜਾਵਾਂਗੇ ਔਰ ਸਤਾਈ ਤਰੀਕ ਦਿਨ ਐਤਵਾਰ ਨੂੰ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਮੋਦੀ ਆਪਣੀ ਮਨ ਕੀ ਬਾਤ ਕਰ ਰਿਹਾ। ਅਸੀਂ ਲਗਾਤਾਰ ਦਿੱਲੀ ਦੀਆਂ ਸੜਕਾਂ ਤੇ ਬੈਠੇ ਹਾਂ, ਪਰ ਮੋਦੀ ਸਾਡੀ ਮਨ ਕੀ ਬਾਤ ਨਹੀਂ ਸੁਣ ਰਿਹਾ। ਇਸ ਕਰਕੇ ਅਸੀਂ ਖਾਲੀ ਥਾਲੀਆਂ, ਪੀਪੇ, ਚਮਚੇ ਖੜਕਾ ਕੇ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਮੋਦੀ ਨੂੰ ਪਿੰਡ ਪਿੰਡ, ਗਲੀ ਗਲੀ ਆਪਣੇ ਜਿਹੜੀ ਮਨ ਕੀ ਬਾਤ ਆ ਸੁਣਾਉਣ ਦੀ ਕੋਸ਼ਿਸ਼ ਕਰਾਂਗੇ ਔਰ ਇਹ ਲੜਾਈ ਅੰਤਮ ਜਿੱਤ ਤੱਕ ਲੈ ਕੇ ਜਾਵਾਂਗੇ।